ਨਹੀਂ, ਕੋਈ ਨਹੀਂ, ਉਹਨੂੰ ਬਣਾ ਕੇ ਵੀਡੀਓ ਸੈਂਡ ਕਰ ਦੇ। ਆਹ ਸੰਗਤ ਲੱਗੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਹਾਨੂੰ ਜਿਹੜੀ ਸੰਗਤ ਆਪਾਂ ਵਿਖਾ ਰਹੇ ਹਾਂ, ਜਿਹੜੀ ਤੁਹਾਨੂੰ ਅਸੀਂ ਅੱਗੇ ਵੀ ਬੇਨਤੀ ਕੀਤੀ ਆ ਕਿ ਝੁੱਗੀਆਂ ਪੀਰ ਬਖਸ਼ ਦੇ ਲਾਗੇ ਬਿਲਕੁਲ ਜਦੋਂ ਨਵਾਂ ਪੁਲ ਆਪਾਂ ਬਨਾਲੇ ਵਾਲਾ ਇੱਧਰ ਨੂੰ ਮੁੱਠਿਆਂ ਵਾਲੀ ਸਾਈਡ ਨੂੰ ਮੁੜਦੇ ਆ, ਉੱਥੇ ਸੰਗਤ ਦੀ ਅੱਜ ਸਹਿਯੋਗ ਦੀ ਲੋੜ ਆ, ਕਿਉਂਕਿ ਇਹ ਕੱਲ੍ਹ ਦੇ ਨੌਜਵਾਨ ਲੱਗੇ ਹੋਏ ਆ। ਇੱਥੇ ਜਿਹੜੀਆਂ ਢਿੱਗਾਂ ਡਿੱਗੀਆਂ ਸੀ, ਜੋ ਬੰਨ੍ਹ ਨੂੰ ਕਮਜ਼ੋਰੀ ਆਈ ਸੀ, ਬੰਨ੍ਹ ਜੋ ਕਮਜ਼ੋਰ ਪੈ ਗਿਆ ਸੀ, ਇਹ ਰਾਤ ਦੇ ਸਾਰੀ ਰਾਤ ਵੀ ਇੱਥੇ ਨੌਜਵਾਨ ਲੱਗੇ ਰਹੇ ਆ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਪੰਜਾਬ ਸਿਆਂ ਤੈਨੂੰ ਮਾਰਨ ਵਾਲੇ ਬੜੇ ਆ ਤੇ ਗੱਲਾਂ ਕਰਨ ਵਾਲੇ ਬੜੇ ਆ, ਕਹਿੰਦੇ ਇਹ ਮਰ ਗਏ, ਪਰ ਮੈਂ ਕਹਿੰਦਾ ਇਹ ਜਿਹੜੇ ਸਾਡੇ ਨੌਜਵਾਨ ਦਰਿਆਵਾਂ ਨੂੰ ਬੰਨ੍ਹ ਮਾਰਨ ਦਾ ਤਾਕਤ ਆਪਦੇ ਵਿੱਚ ਰੱਖਦੇ ਆ, ਉਹਨਾਂ ਨੂੰ ਕੌਣ ਮਾਰ ਸਕਦਾ ਹੈ? ਉਹਨਾਂ ਨੂੰ ਗੁਰੂ ਨਾ ਮਾਰੇ, ਗੁਰੂ ਦੀ ਮਿਹਰ ਚਾਹੀਦੀ ਆ। ਇਹ ਕੌਮ ਨਹੀਂ ਮਰ ਸਕਦੀ, ਇਹ ਕੌਮ ਸਦਾ ਚੜ੍ਹਦੀ ਕਲਾ ਵਿੱਚ ਰਹੀ ਹੈ ਤੇ ਚੜ੍ਹਦੀ ਕਲਾ ਵਿੱਚ ਹੀ ਰਹੇਗੀ। ਧੰਨਵਾਦ ਆ ਇਹਨਾਂ ਨੌਜਵਾਨਾਂ ਦਾ ਜਿਹੜੇ ਰਾਤ ਦੇ ਲੱਗੇ ਹੋਏ ਆ, ਨਿਸ਼ਕਾਮ ਸੇਵਾ ਕਰ ਰਹੇ ਆ। ਧੰਨਵਾਦ ਇਹਨਾਂ ਨੌਜਵਾਨਾਂ ਦਾ ਜਿਹੜੇ ਆ ਤਕੜੇ ਹੋ ਕੇ ਇਸ ਸੇਵਾ 'ਚ ਸਹਿਯੋਗ ਕਰ ਰਹੇ ਆ। ਤੇ ਹੋਰ ਵੀ ਨੌਜਵਾਨਾਂ ਨੂੰ ਬੇਨਤੀ ਆ ਕਿ ਇੱਥੇ ਆ ਕੇ ਹੱਥ ਵਟਾਓ ਇਹਨਾਂ ਨੌਜਵਾਨਾਂ ਦਾ, ਇਹ ਰਾਤ ਦੇ ਲੱਗੇ ਹੋਏ ਆ ਤੇ ਇਹਨਾਂ ਨਾਲ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਢਿੱਗਾਂ ਡਿੱਗੀਆਂ ਨੇ ਉੱਥੇ ਤੋੜੇ ਭਰੇ ਹੋਏ ਲਾ ਕੇ ਉੱਥੇ ਇੱਕ ਕੰਧ ਬਣਾ ਲਈਏ ਪੂਰੀ ਤੇ ਮਿੱਟੀ ਪਾ ਕੇ ਉਹਨੂੰ ਪੱਕਾ ਕੀਤਾ ਜਾਵੇ, ਬੰਨ੍ਹ ਜਿੱਥੇ ਕਮਜ਼ੋਰ ਆ ਉਹਨੂੰ ਕਾਮਯਾਬ ਕੀਤਾ ਜਾਵੇ। ਸੋ ਹੱਥ ਜੋੜ ਕੇ ਬੇਨਤੀ ਆ, ਝੁੱਗੀਆਂ ਪੀਰ ਬਖਸ਼, ਝੁੱਗੀਆਂ ਪੀਰ ਬਖਸ਼, ਉੱਥੇ ਅੱਜ ਅਸੀਂ ਲੱਗੇ ਹੋਏ ਆ। ਕੱਲ੍ਹ 3 ਤਰੀਕ ਦੇ ਲੱਗੇ ਹੋਏ ਆ, ਅੱਜ 4 ਤਰੀਕ ਹੋ ਗਈ ਆ। ਸੰਗਤਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ ਕਿ ਸਾਡੇ ਨਾਲ ਆ ਕੇ ਇੱਥੇ ਹੱਥ ਵਟਾਓ, ਸਾਡੇ ਨਾਲ ਆ ਕੇ ਸਹਿਯੋਗ ਦਿਓ। ਆਪਾਂ ਇੱਥੇ ਭਰ ਕੇ ਮਿੱਟੀ, ਟਰੈਕਟਰ ਟਰਾਲੀਆਂ ਲੈ ਕੇ ਆਓ, ਨਾਲ ਮਿੱਟੀ ਭਰ ਕੇ ਲੈ ਆਓ, ਤੋੜੇ ਭਰ ਕੇ ਲੈ ਆਓ ਤੇ ਇੱਥੇ ਵੱਧ ਤੋਂ ਵੱਧ ਸਹਿਯੋਗ ਦਿਓ। ਇਹ ਸ਼ਾਇਦ ਹੋ ਸਕਦਾ ਤੁਹਾਡਾ ਆਖਰੀ ਮੋਰਚਾ ਹੋਵੇ, ਕਿਉਂਕਿ ਪਾਣੀ ਕੋਈ ਥੋੜ੍ਹਾ ਜਿਹਾ ਘਟਿਆ ਹੀ ਆ, ਗੁਰੂ ਸਾਹਿਬ ਕਿਰਪਾ ਕਰਨਗੇ। ਅੱਜ ਤੁਹਾਡੀ ਜਵਾਨੋ ਲੋੜ ਆ, ਨੌਜਵਾਨਾਂ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਆਓ, ਸਾਡੇ ਨਾਲ ਸਾਥ ਦਿਓ ਤੇ ਆਪਾਂ ਇਸ ਬੰਨ੍ਹ ਨੂੰ ਬਚਾਈਏ ਤਕੜੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।